ਹੈਲੋ ਜੀ, ਸਤਿ ਸ੍ਰੀ ਅਕਾਲ। Pinda De ਕੰਮ ਕਾਜ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੁਣ ਆਪਾਂ ਕਰਦੇ ਹਾਂ ਦਿਨ ਦੇ ਕੰਮਾਂ ਦੀ ਸ਼ੁਰੂਆਤ। ਸਵੇਰ ਦੇ ਕੰਮ ਆਪਾਂ ਕਰ ਚੁੱਕੇ, ਆਪਾਂ ਹੁਣ ਵਲੌਗ ਸ਼ੁਰੂ ਕਰਦੇ ਹਾਂ ਜੀ। ਇਹ ਆਪਾਂ 11 ਵਜੇ ਵਾਲੀ ਚਾਹ ਪੀਂਦੇ ਹਾਂ ਹਨਾ, ਫਿਰ ਆਪਾਂ ਆਪਣੇ ਘਰ ਦੇ ਕੰਮ ਧੰਦੇ ਕਰਾਂਗੇ। ਤੇ ਪਿੰਡਾਂ 'ਚ 11 ਵਾਲੀ ਚਾਹ ਜ਼ਰੂਰ ਹੁੰਦੀ ਆ, ਹਰ ਇੱਕ ਘਰ ਵਿੱਚ ਬਣਦੀ ਆ 11 ਵਜੇ। ਅੱਜ ਤੁਸੀਂ ਵੀ ਪੀ ਲਓ। ਤੇ ਹੁਣ ਆਪਾਂ ਪੀਂਦੇ ਹਾਂ ਚਾਹ। ਇਹ ਆਪਣੇ ਆ ਲੱਡੂ, ਇਹ ਆਪਣੇ ਰਿਸ਼ਤੇਦਾਰੀ ਚੋਂ ਆਏ ਆ ਜੀ, ਤੁਸੀਂ ਵੀ ਖਾ ਲਓ।
ਹੁਣ ਆਪਾਂ ਲਾਉਂਦੇ ਆ ਜੀ ਚੱਕੀ। ਇਹ ਆਪਾਂ ਛੋਟੀ ਚੱਕੀ ਘਰੇ ਹੀ ਲਿਆਂਦੀ ਹੋਈ ਹੈ ਜੀ। ਲੇਟੀ ਦਾਣਾ ਆਪਾਂ ਸਾਰਾ ਕੁਝ ਆਪਾਂ ਘਰੇ ਹੀ ਪੀਹਨੇ ਆ, ਪਸ਼ੂਆਂ ਦਾ ਵੀ। ਬਾਕੀ ਜੋ ਆਪਾਂ ਛੋਲੇ ਵਗੈਰਾ, ਮੱਕੀ ਸਾਰਾ ਕੁਝ ਪੀਸਦੀ ਆ, ਸਰ੍ਹੋਂ, ਮੱਕੀ, ਛੋਲੇ, ਤੇ ਆਪਾਂ ਸਾਰਾ ਚੀਜ਼ ਪੀਹ ਕੇ ਆਪਾਂ ਘਰੇ ਵੀ ਫੀਡ ਇਹਦੀ ਤਿਆਰ ਕਰ ਸਕਦੇ ਹਾਂ ਜੀ। ਤੇ ਇਹਦਾ ਆਪਾਂ ਨੂੰ ਸੁੱਖ ਬਹੁਤ ਹੈ ਜੀ, ਕੋਈ ਇਹ ਜ਼ਿਆਦਾ ਮਹਿੰਗੀ ਵੀ ਨਹੀਂ ਆਉਂਦੀ ਤੇ 12,500 ਦੀ ਪਈ ਹੈ ਆਪਾਂ ਨੂੰ ਘਰ ਤੱਕ ਪਹੁੰਚ। ਤੇ ਇਹ ਆਪਾਂ ਮੰਗਾਈ ਹੈ ਜੀ ਕਾਲਿਆਂ ਵਾਲੀ ਤੋਂ, ਤੇ ਉਹ ਘਰੀ ਪਹੁੰਚ ਕਰ ਦਿੰਦੇ ਆ। ਤੇ ਹੁਣ ਆਪਾਂ ਮੱਝ ਵਾਸਤੇ ਲੇਟੀ ਪੀਹਨੇ ਆ ਤੇ ਚੱਕੀ ਲਾਉਨੇ ਆ ਆਪਾਂ ਹੁਣ।
ਪੂਜਾ ਵੀ ਆ ਰਹੀ ਹੈ ਨਾ।
ਇਹ ਆਪਾਂ ਜਾਲੀ ਪਾਤੀ ਤੇ ਹੁਣ ਇਹਨੂੰ ਕੱਸ ਦਾਂਗੇ। ਤੇ ਬਹੁਤ ਹੀ ਆਸਾਨ ਤਰੀਕੇ ਨਾਲ ਇਹ ਘਰੇ ਹੀ ਪੀਸਿਆ ਜਾਂਦਾ, ਕਿਉਂਕਿ ਆਪਾਂ ਨੂੰ ਬਾਹਰ ਜਾਂ ਗੱਟਿਆਂ 'ਚ ਚੱਕਣੇ ਕਰਨੇ ਔਖੇ ਹੋ ਜਾਂਦੇ ਆ। ਇਹ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਆਟੇ ਦੀ ਜਾਂ ਦਾਣਾ, ਲੇਟੀ ਪਸ਼ੂਆਂ ਦਾ ਕੁਛ ਵੀ, ਉਹ ਆਪਾਂ ਘਰੇ ਹੀ ਪੀਸ ਲੈਂਦੇ ਹਾਂ। ਕਈ ਵਾਰ ਬੰਦੇ ਬਾਹਰ ਬੂਰ ਗਏ ਹੁੰਦੇ ਆ, ਫਿਰ ਵੀ ਆਪਾਂ ਨੂੰ ਮੁਸ਼ਕਲ ਹੋ ਜਾਂਦੀ ਹੈ। ਕਈ ਵਾਰ ਲੇਟੀ ਖਤਮ ਹੋ ਜਾਂਦੀ ਹੈ ਜਾਂ ਆਪਣੇ ਆਟਾ ਖਤਮ ਹੋ ਜਾਂਦਾ, ਤੇ ਆਪਾਂ ਘਰੇ ਹੀ ਆਸਾਨੀ ਨਾਲ ਹੀ ਪੀਹ ਸਕਦੇ ਹਾਂ ਜੀ, ਤੇ ਆਪਾਂ ਨੂੰ ਫਿਰ ਔਖਾ ਨਹੀਂ ਲੱਗਦਾ ਹੈਗਾ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਕਣਕ। ਚਲਾ ਤਾ। ਹੁਣ ਆਪਾਂ ਇਹਦੇ 'ਚ ਕਣਕ ਪਾ ਦਾਂਗੇ ਜੀ, ਫਿਰ ਇਹਨੂੰ ਚਲਾ ਦਾਂਗੇ ਚੱਕੀ। ਇਹ 'ਚ ਜਿਵੇਂ ਆਪਾਂ ਮੋਟੀ ਲੇਟੀ, ਬਰੀਕ ਲੇਟੀ, ਜਿਸ ਤਰ੍ਹਾਂ ਦੀ ਵੀ ਆਪਾਂ ਪਾਉਣੀ ਆ, ਉਹ ਪੀਹਣੀ ਆ, ਉਸ ਤਰ੍ਹਾਂ ਦੀ ਜਾਲੀ ਪਾ ਸਕਦੇ ਆ ਇਹਦੇ 'ਚ। ਜੇ ਜ਼ਿਆਦਾ ਮੋਟੀ ਪੀਸਣੀ ਆ ਤਾਂ ਜ਼ਿਆਦਾ ਮੋਟੀ ਜਾਲੀ ਪੈ ਜਾਂਦੀ ਹੈ ਇਹਦੇ 'ਚ। ਤੇ ਹੁਣ ਆਪਾਂ ਸ਼ਾਮ ਵਾਸਤੇ ਕਾਲੇ ਚਨੇ ਭਿਉਂਨੇ, ਆਪਾਂ ਬਣਾਵਾਂਗੇ ਕਾਲੇ ਚਨਿਆਂ ਦੀ ਦਾਲ। ਤੇ ਹੁਣ ਭਿਉਂ ਤਾ, ਇਹਨਾਂ ਨੂੰ ਭਿਉਂ ਕੇ ਰੱਖ ਦਾਂਗੇ 2-3 ਘੰਟੇ। ਹੁਣ ਆਪਾਂ ਚੱਲਦੇ ਹਾਂ ਜੀ ਬਾੜੇ 'ਚ, ਗੋਹਾ ਗੂਹਾ ਟਾਲਦੇ ਹਾਂ ਪਸ਼ੂਆਂ ਨੂੰ, ਫਿਰ ਆਪਾਂ ਹਰਾ ਪਾਵਾਂਗੇ। ਹੁਣ ਆਪਣੇ ਹਰਾ ਹੋ ਗਿਆ ਜੀ, ਹਰੇ ਬਿਨਾਂ ਬਹੁਤ ਮੁਸ਼ਕਲ ਸੀਗਾ, ਕਿਉਂਕਿ 3 ਟਾਈਮ ਸੰਨੀ ਹੁੰਦੀ ਸੀਗੀ।
ਫਿਰ ਆਪਾਂ ਨੂੰ ਦਾਣਾ ਸਾਰਾ ਦਿਨ ਲਾਉਣਾ ਪੈਂਦਾ ਸੀ, ਕਣਕ ਦਾ ਦਾਣੇ ਦਾ ਖਰਚਾ ਵੱਧ ਜਾਂਦਾ ਸੀ। ਹੁਣ ਆਪਾਂ ਨੂੰ ਹਰੇ ਨਾਲ ਵੀ ਕੁਛ ਨਾ ਕੁਛ ਸਹਾਰਾ ਲੱਗ ਜਾਂਦਾ ਜੀ। ਆਪਾਂ ਦੋ ਟਾਈਮ ਤਾਂ ਹੁਣ ਆਪਣੇ ਹਰਾ ਪੈ ਹੀ ਜਾਇਆ ਕਰੂਗਾ। ਦੁਪਹਿਰੇ ਆਪਾਂ ਕਰਦਿਆਂ ਕਰਾਂਗੇ ਸੰਨੀ, ਕਈ ਵਾਰ ਦੁਪਹਿਰੇ ਵੀ ਬਚ ਜਾਂਦਾ ਤਾਂ ਆਪਾਂ ਦੁਪਹਿਰੇ ਵੀ ਫਿਰ ਹਰਾ ਹੀ ਪਾ ਦਿੰਦੇ ਹਾਂ। ਵੈਸੇ ਆਪਾਂ ਇਹਨਾਂ ਨੂੰ ਲੇਟੀ ਪਾਉਂਦੇ ਹਾਂ ਰਿੰਨ ਕੇ, ਦੁੱਧ ਵਾਲੀਆਂ ਮੱਝਾਂ ਨੂੰ, ਗਾਂ ਨੂੰ ਦੁੱਧ ਵਾਲੀ ਨੂੰ ਤੇ ਮੱਝ ਨੂੰ। ਵਿੱਚ ਆਪਾਂ ਫੀਡ ਪਾ ਲੈਂਦੇ ਹਾਂ। ਹੁਣ ਪਾਉਂਦੇ ਹਾਂ ਜੀ ਆਪਾਂ ਹਰਾ। ਇਹ ਆਪਾਂ ਦੁਪਹਿਰ ਦੇ ਟਾਈਮ ਹਰਾ ਪਾਉਂਦੇ ਹਾਂ ਜੀ। 2 ਵਜੇ ਆਪਾਂ ਦੁਪਹਿਰੇ ਪਾਉਂਦੇ ਹਾਂ। ਅਸੀਂ ਤਿੰਨ ਟਾਈਮ ਨੀਰਾ ਪਾਉਂਦੇ ਹਾਂ ਜੀ। ਕਈ ਘਰਾਂ 'ਚ ਦੋ ਟਾਈਮ ਹੀ ਪੈਂਦਾ, ਪਰ ਸਾਡੇ ਤਾਂ ਸ਼ੁਰੂ ਤੋਂ ਹੀ ਆਦਤ ਹੈ, ਆਪਾਂ ਤਿੰਨ ਟਾਈਮ ਹੀ ਪਾਉਂਦੇ ਹਾਂ। ਉਹੀ ਜੀ ਪਸ਼ੂਆਂ ਨੂੰ ਆਦਤ ਬਣ ਜਾਂਦੀ ਆ। ਇਹ ਵੀ ਫਿਰ ਤਿੰਨੇ ਟਾਈਮ ਝਾਕ ਰੱਖਦੇ ਆ। ਠੀਕ ਹੈ। ਗਰਮੀ ਬਹੁਤ ਹੋਈ ਪਈ ਹੈ ਜੀ। ਹੁਣ ਦੁਪਹਿਰ ਵੇਲੇ ਤਾਂ ਹਰਾ ਪਾਉਣਾ ਵੀ ਇੰਨਾ ਔਖਾ ਲੱਗਦਾ। ਹਰਾ ਵੀ ਆਪਾਂ ਸਾਰਾ ਖਿਲਾਰ ਕੇ ਰੱਖਿਆ ਹੈ, ਕਿਉਂਕਿ ਸੇਕ ਬਹੁਤ ਮਾਰਦਾ ਹਰੇ 'ਚ। ਜੇਕਰ ਇਸ ਤਰ੍ਹਾਂ ਹੀ ਇਕੱਠਾ ਕਰਕੇ ਰੱਖ ਦਿੰਦੇ ਹਾਂ, ਪਸ਼ੂਆਂ ਨੂੰ ਵੀ ਫਿਰ ਗਰਮੈਸ਼ ਕਰ ਜਾਂਦਾ ਇਹ, ਸੂਣ ਵਾਲੇ ਪਸ਼ੂਆਂ ਨੂੰ। ਤੇ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਘਟਣ ਦਾ ਨਾਂ ਹੀ ਨਹੀਂ ਲੈਂਦੀ ਐਤਕੀ ਤਾਂ ਗਰਮੀ। ਹੁਣ ਆਪਾਂ ਸਾਰਾ ਹਰਾ ਇਕੱਠਾ ਕਰਕੇ ਸਾਰਾ ਪਸ਼ੂਆਂ ਨੂੰ ਪਾ ਦਾਂਗੇ। ਕਾਹਲ ਬਹੁਤ ਕਰਦੀਆਂ ਇਹ ਜਦੋਂ ਆਪਾਂ ਹਰਾ ਪਾਉਂਦੇ ਆ ਜੀ। ਹੁਣ ਆਪਾਂ ਸਾਰਾ ਹਰਾ ਇਕੱਠਾ ਕਰ ਲਾਂਗੇ, ਕਟਰੂਆਂ ਨੂੰ ਪਾ ਦਾਂਗੇ ਇਹ ਇਕੱਠਾ ਕਰਕੇ। ਇਹ ਆਪਣੇ ਭੈਣ ਨੇ ਭੇਜਿਆ ਜੀ ਵਰਕ ਕਰਵਾ ਕੇ। ਇਹ ਆਰੀ ਵਰਕ ਕਰਿਆ ਹੋਇਆ ਦੋਨੇ ਸੂਟਾਂ ਤੇ, ਬਹੁਤ ਹੀ ਸੋਹਣਾ ਵਰਕ ਹੈ। ਇਹ ਕੱਪੜਾ ਕ੍ਰਸ਼ ਕਾਟਨ ਤੇ ਹੈ ਜੀ, ਤੇ ਇਸ ਤਰ੍ਹਾਂ ਦੀ ਆਪਾਂ ਲੇਸ ਲਾਈ ਹੋਈ ਹੈ, ਕਿਉਂਕਿ ਮੈਰੂਨ ਕਲਰ ਦੀ ਵਿੱਚ ਕਢਾਈ ਹੈ ਤੇ ਮੈਰੂਨ ਕਲਰ ਦੀ ਆਪਾਂ ਲੇਸ ਲਾਈ ਹੈ ਜੀ। ਇਹ ਆਪਾਂ ਪੌਂਚਿਆਂ ਤੇ ਵੀ ਉਸ ਤਰ੍ਹਾਂ ਹੀ ਲੇਸ ਲਾਈ ਹੈ। ਇਹ ਕ੍ਰਸ਼ ਕਾਟਨ ਹੈ ਕੱਪੜਾ ਜੀ।
ਬਹੁਤ ਸੋਹਣਾ ਵਰਕ ਕੀਤਾ ਹੋਇਆ, ਬਹੁਤ ਹੀ ਸਫਾਈ ਨਾਲ ਕੰਮ ਕੀਤਾ ਹੋਇਆ।
ਫਰੈਸ਼ ਹੈ, ਸੋਹਣਾ ਕੱਪੜਾ, Fresh cotton.
Colour ਵੀ ਬਹੁਤ ਸੋਹਣਾ ਲੱਗਦਾ। ਇਹ ਦੂਸਰਾ ਓਨੀਅਨ ਸ਼ੇਡ ਹੈ। ਇਹ ਵੀ ਆਰੀ ਵਰਕ ਹੀ ਕਰਿਆ ਹੋਇਆ, ਇਹਦੇ ਤੇ ਗਲੇ ਦਾ ਵਰਕ ਵੀ ਹੈ ਤੇ ਫਰੰਟ ਤੇ ਨਿੱਕੀ ਬੂਟੀ ਦਿੱਤੀ ਹੋਈ ਹੈ, ਗਲੇ ਦੇ ਵਰਕ ਹੈ, ਬਾਹਾਂ ਤੇ ਵਰਕ ਹੈ। ਇਹਦੇ ਤੇ ਆਪਾਂ ਮਲਟੀ ਕਲਰ ਦੀ ਲੇਸ ਦਿੱਤੀ ਹੋਈ ਹੈ। ਇਹਦਾ ਵਰਕ ਵੀ ਬਹੁਤ ਸੋਹਣਾ ਲੱਗਦਾ, ਬਾਹਾਂ ਤੇ ਵੀ ਵਰਕ ਕਰਿਆ ਹੋਇਆ। ਦੋਨੇ ਸੂਟਾਂ ਦਾ ਵਰਕ ਬਹੁਤ ਸੋਹਣਾ ਲੱਗਿਆ, ਕਲਰ ਵੀ ਸੂਟਾਂ ਦੇ ਬਹੁਤ ਸੋਹਣੇ ਆ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡਾ ਬਲੌਗ ਕਿੱਦਾਂ ਦਾ ਲੱਗਿਆ।